ਆਪੇ ਕੁਦਰਤ ਸਾਜਕੈ ਆਪੇ ਕਰੇ ਵਿਚਾਰ ਇਕ ਖੋਟੇ ਇਕ ਖਰੇ ਆਪੇ ਪਰਖਣ ਹਾਰ ਖਰੇ ਖਜਾਨੈ ਪਾਈਐ ਖੋਟੇ ਸੱਤੀਐ ਬਾਹਰਵਾਰ ਖੋਟੇ ਸੱਚੀ ਦਰਗਾਹ ਸੁਟੀਐ ਕਿਸੇ ਆਗੇ ਕਰਹਿ ਪੁਕਾਰ ਸਤਿਗੁਰ ਪਿਛੇ ਭਜ ਪਵੈ ਏਹਾ ਕਰਨੀ ਸਾਰ ਸਤ ਗੁਰ ਖੋਟਿਓ ਹੋਂ ਖਰੇ ਕਰੇ ਸ਼ਬਦ ਸਵਾਰਨ ਹਾਰ ਸੱਚੀ ਦਰਗਾਹ ਮੰਨਿਐਨ ਗੁਰ ਕੈ ਪ੍ਰੇਮ ਪਿਆਰ ਗਣਤ ਤਿਨਾ ਦੀ ਕੋ ਕਿਆ ਕਰੇ ਜੋ ਆਪ ਬਖਸ਼ੇ ਕਰਤਾਰ ਸੁਨੋ ਉਪ ਮਹੱਲਾ ਪਹਿਲਾ ਹਮ ਜੇਰ ਜਮੀ ਦੁਨੀਆ ਪੀਰਾ ਮਸਾਇਕਾਂ ਰਾਇਆ ਮੇ ਰਬਦ ਬਾਦ ਸਾਹਾ ਅਫਜੂ ਖੁਦਾਈ ਇਕ ਤੂੰ ਹੀ ਇਕ ਤੂੰ ਹੀ ਮਹੱਲਾ ਪਹਿਲਾ ਨਾ ਦੇਵਦਾਨ ਵਾ ਨਰਾ ਨਾ ਸਿੱਧ ਸਾਧਕਾ ਤਰਾ ਅਸਤ ਇਕ ਦਿਗਰ ਕੋਈ ਇਕ ਤੂੰ ਹੀ ਇਕ ਤੂੰ ਹੀ ਮਹੱਲਾ ਪਹਿਲਾ ਨਾ ਦਾ ਦੇ ਦੇ ਹੰਦੇ ਆਦਮੀ ਨਾ ਸਪਤ ਜੀਰ ਜਿਮੀ ਅਸਤ ਇਕ ਦਿਗਰ ਕੋਈ ਇਕ ਤੂੰ ਹੀ ਇਕ ਤੂੰ ਹੀ ਮਹੱਲਾ ਪਹਿਲਾ ਨਾ ਸੂਰ ਸਸ ਮੰਡਲੋ ਨਾ ਸप्त ਦੀਪ ਨਹਿ ਜਲੋ ਅਨਪੌਣ ਫਿਰ ਨਾ ਕੋਈ ਏਕ ਤੁਈ ਏਕ ਤੁਈ ਮਹੱਲਾ ਪਹਿਲਾ ਨਾ ਰਿਜਕ ਦਸਤ ਆਕਸੀ ਹਮਾਰਾ ਏਕ ਆਸਵਸੇ ਅਸਤ ਏਕ ਦਿਗਰ ਕੋਈ ਏਕ ਤੁਈ ਏਕ ਤੁਈ ਮਹੱਲਾ ਪਹਿਲਾ ਪਰੰਦੇ ਨਾ ਗਰਾਹਾ ਜਰ ਦਰਖਤ ਆ ਬਿਆਸ ਕਰ دہਾਨ dissui ਏਕ ਤੂਈ ਏਕ ਤੂਈ ਮਹੱਲਾ ਪਹਿਲਾ ਨਾਨਕ ਲਲਾਰ ਲਿਖਿਆ ਸੋਈ ਮੇਟ ਨਾ ਸਾਕੈ ਕੋਈ ਕਲਾ ਧਰੈ ਹਿਰੈ ਸੋਈ ਏਕ ਤੂਈ ਏਕ ਤੂਈ ਪੌੜੀ ਸੱਚਾ ਤੇਰਾ ਹੁਕਮ ਗੁਰਮੁਖ ਜਾਣਿਆ ਗੁਰਮਤੀ ਆਪ ਗੁਆਏ ਸੱਚ ਪਛਾਣਿਆ ਸੱਚ ਤੇਰਾ ਦਰਬਾਰ ਸ਼ਬਦ ਨੀਛਾਣਿਆ ਸੱਚਾ ਸ਼ਬਦ ਵਿਚਾਰ ਸੱਚ ਸਮਾਣਿਆ ਮਨ ਮੁਖ ਸਦਾ ਕੂੜਿਆ ਪਰਮ ਭੁਲਾਣਿਆ ਵਿਸਤਾ ਅੰਦਰਵਾਸ ਸਾਧਨਾ ਜਾਣਿਆ ਵਿਣ ਨਾਮੈ ਦੁਖ ਕਾਇ ਆਮਣ ਜਾਣਿਆ ਨਾਨਕ ਪਾਰਖ ਆਪ ਜਿਨ ਖੋਟਾ ਖਰਾ ਪਛਾਣਿਆ ਸ਼ਲੋਕ ਮਹੱਲਾ ਪਹਿਲਾ સિંહਾਂ ਬਾਜਾਂ ਚਰਗਾਹਾਂ ਕੁਹੀਆਂ ਇਨਾਂ ਖਵਾਲੇ ਕਾਹ ਕਾਹੋ ਖਾਨ ਤਿੰਨਾ ਮਾਸ ਖਵਾਲੇ ਇਹ ਚਲਾਏ ਰਾਹ ਨਦੀਆਂ ਵਿੱਚ ਟਿੱਬੇ ਦੇ ਖਾਲੇ ਠਲੀ ਕਰੇ ਅਸਗਾਹ ਕੀੜਾ ਖਾਪ ਦੇ ਪਾਤਸ਼ਾਹੀ ਲਸ਼ਕਰ ਕਰੇ ਸਵਾ ਜੇਤੇ ਜੀ ਜੀਵਹ ਲੈ ਸਾਹਾ ਜੀਵਾਲੇ ਤਾਂ ਕੇ ਅਸਾਹਾ ਨਾਨਕ ਜਿਉ ਜਿਉ ਸੱਚੀ ਭਾਵੇ ਤਿਉ ਤਿਉ ਦੇਗਰਾਹ ਮਹੱਲਾ ਪਹਿਲਾ ਇਕ ਮਾਸ ਹਾਰੀ ਇਕ ਤ੍ਰਿਣ ਖਾਹੀ ਇਕ ਨਾ ਛਤੀ ਅੰਮ੍ਰਿਤ ਪਾਏ ਇਕ ਮਿੱਟੀਆ ਮਹਿ ਮਿੱਟੀਆ ਖਾਏ ਇਕ ਪੌਣ ਸਮਾਰੀ ਪੌਣ ਸਮਾਰ ਇਕ ਨਿਰੰਕਾਰੀ ਨਾਮ ਆਧਾਰ ਜੀਵੇ ਦਾਤਾ ਮਰੈ ਨਾ ਕੋਏ ਨਾਨਕ ਮੁਠੀ ਜਾਹੇ ਨਾਹੀ ਮਨ ਸੋਏ ਪਾਉੜੀ ਪੂਰੇ ਗੁਰ ਕੀ ਕਾਰ ਕਰਮ ਕਮਾਈ ਐ ਗੁਰਮਤੀ ਆਪ ਗਵਾਏ ਨਾਮ ਧਿਆਈ ਐ ਦੂਜੀ ਕਾਰ ਐ ਲੱਗ ਜਨਮ ਗਵਾਈ ਐ ਵਿਣ ਨਾਮੈ ਸਭ ਵਿਸ ਪੈਂਜੈ ਖਾਈ ਐ ਸੱਚਾ ਸ਼ਬਦ ਸਲਾਹੇ ਸੱਚ ਸਮਾਈ ਐ ਵਿਣ ਸਤਗੁਰ ਸੇਵੇ ਨਾਹੀ ਸੁਖ ਨਿਵਾਸ ਫਿਰ ਫਿਰ ਆਈ ਐ ਦੁਨੀਆ ਖੋਟੀ ਰਾਸ ਕੂੜ ਕਮਾਈਐ ਨਾਨਕ ਸੱਚ ਖਰਾ ਸਲਾਹੀ ਪਤ ਸਿਉ ਜਾਈਐ ਸ਼ਲੋਕ ਮਹਲਾ ਪਹਿਲਾ ਤੁਧ ਭਾਵੇ ਤਾ ਵਾ ਵਹਿ ਗਾਵਹਿ ਤੁਧ ਭਾਵੇ ਜਲ ਨਾ ਵਹਿ ਜਾਂ ਤੁਧ ਭਾਵੇ ਤਾ ਕਰਹਿ ਬੇਭੂਤਾ ਸਿੰਘੀ 나ਦ ਵਜਾਵਹਿ ਜਾਂ ਤੁਧ ਭਾਵੇ ਤਾ ਪੜਹਿ ਕਤੀਬਾਂ ਮੁੱਲਾ ਸੇਖ ਕਹਾਵਹਿ ਜਾਂ ਤੁਧ ਭਾਵੈ ਤਾ ਹੋਵੈ ਰਾਜੀ ਰਸ ਕਸ ਬਹੁਤ ਕਮਾਵੈ ਜਾਂ ਤੁਧ ਭਾਵੈ ਤੇਗ ਵਗਾਵੈ ਸਿਰ ਮੁੰਡੀ ਕੱਟ ਜਾਵੈ ਜਾਂ ਤੁਧ ਭਾਵੈ ਜਾਹਿ ਦਸੰਤਰ ਸੁਣ ਗੱਲਾਂ ਘਰ ਆਵੈ ਜਾਂ ਤੁਧ ਭਾਵੈ ਨਾਇ ਰਚਾਵੈ ਤੁਧ ਭਾਣੀ ਤੂੰ ਭਾਵੈ ਨਾਨਕ ਏਕ ਕਹਿ ਬੇਨੰਤੀ ਹੋਰ ਸਗਲੇ ਕੂੜ ਕਮਾਵਹਿ ਮਹੱਲਾ ਪਹਿਲਾ ਜਾਂ ਤੂੰ ਵੱਡਾ ਸਭ ਵਡਿਆਈਆਂ ਚੰਗਾ ਚੰਗਾ ਹੋਈ ਜਾਂ ਤੂੰ ਸੱਚਾ ਤਾਂ ਸਭ ਕੋ ਸੱਚਾ ਕੂੜਾ ਕੋਏ ਨਾ ਕੋਈ ਆਖਣ ਵੇਖਣ ਬੋਲਣ ਚੱਲਣ ਜੀਵਨ ਮਰਨਾ ਤਾਤ ਹੁਕਮ ਸਾਜ ਹੁਕਮੇ ਵਿੱਚ ਰੱਖੈ ਨਾਨਕ ਸੱਚਾ ਆਪ ਪੌੜੀ ਸਤਗੁਰ ਸੇਵਨ ਸੰਗ ਪਰਮ ਚੁਕਾਈ ਐ ਸਤਗੁਰ ਆਖੇ ਕਾਰ ਸੋ ਕਾਰ ਕਮਾਈ ਐ ਸਤਗੁਰ ਹੋਏ ਦਿਆਲ ਤਾ ਨਾਮ ਧਿਆਈ ਐ ਲਾਹਾ ਭਗਤ ਸੋ ਸਾਰ ਗੁਰਮੁਖ ਪਾਈ ਐ ਮਨਮੁਖ ਕੂੜ ਗਵਾਰ ਕੂੜ ਕਮਾਈ ਐ ਸੱਚੇ ਦੇ ਦਰ ਜਾਏ ਸੱਚ ਚੁਆਈ ਐ ਸੱਚੇ ਅੰਦਰ ਮਹਿਲ ਸੱਚ ਬੁਲਾਈ ਐ ਨਾਨਕ ਸੱਚ ਸਦਾ ਸਚਿਆਰ ਸੱਚ ਸਮਾਈ ਐ ਸ਼ਲੋਕ ਮਹੱਲਾ ਪਹਿਲਾ ਕਲ ਕਾਤੀ ਰਾਜੀ ਕਾ ਸਾਈ ਦਰਮ ਪੰਖ ਕਰ ਉਡਰਿਆ ਊੜ ਅਮਾਵਸ ਸਚ ਚੰਦਰਮਾ ਦੀ ਸੈਨਾ ਹੀ ਕਹਿ ਚੜਿਆ ਹਉ ਭਾਲ ਵਿਕੁੰਨੀ ਹੋਈ ਅੰਧੇਰੈ ਰਾਹੋ ਨਾ ਕੋਈ ਵਿੱਚ ਹਉ ਮੈਂ ਕਰ ਦੁਖ ਰੋਈ ਕਹੋ ਨਾਨਕ ਕਿਨ ਬਿਦ ਗਤ ਹੋਈ ਮਹੱਲਾ ਤੀਜਾ ਕਲ ਕੀਰਤ ਪ੍ਰਗਟ ਚਾਨਣ ਸੰਸਾਰ ਗੁਰਮੁਖ ਕੋਈ ਉਤਰੈ ਪਾਰ ਜਿਸਨੋ ਨਦਰ ਕਰੇ ਤਿਸ ਦੇਵੈ ਨਾਨਕ ਗੁਰਮੁਖ ਰਤਨ ਸੋ ਲੀਵੈ ਪੌੜੀ ਭਗਤਾਂ ਤੈ ਸੰਸਾਰੀਆਂ ਜੋੜ ਕਦੇ ਨ ਆਇਆ ਕਰਤਾ ਆਪ ਓ ਭੋਲ ਹੈ ਨਾ ਭੁੱਲੈ ਕਿਸੈ ਦਾ ਭੁਲਾਇਆ ਭਗਤ ਆਪੇ ਮੇਲੀਆਂ ਜਿੰਨੀ ਸੱਚੋ ਸੱਚ ਕਮਾਇਆ ਸੰਸਾਰੀ ਆਪ ਖੁਆਇਨ ਜਿੰਨੀ ਕੂੜ ਬੋਲ ਬੋਲ ਬਿਖ ਖਾਇਆ ਚੱਲਣਸਾਰ ਨਾ ਜਾਣਨੀ ਕਾਮ ਕ੍ਰੋਧ ਵਿਸਵਧਾਇਆ ਭਗਤ ਕਰਨ ਹਰ ਚਾਕਰੀ ਜਿੰਨੀ ਅਨ ਦਿਨ ਨਾਮ ਧਿਆਇਆ ਦਾਸਨ ਦਾਸ ਹੋਏ ਕੈ ਜਿੰਨੀ ਵਿੱਚੋਂ ਆਪ ਗਵਾਇਆ ਉਨਾ ਖਸਮੇ ਕੈਦਰ ਮੁਖ ਉਜਲੀ ਸਚੈ ਸ਼ਬਦ ਸੁਹਾਇਆ ਸ਼ਲੋਕ ਮਹੱਲਾ ਪਹਿਲਾ ਸਬਾਹੀ ਸਲਾਹ ਜਿਨੀ ਧਿਆਇਆ ਇਕ ਮਨ ਸੇ ਪੂਰੇ ਸਾਹ ਵਖਤੈ ਉਪਰ ਲੜ ਮੁਏ ਦੂਜੈ ਬਹੁ ਤੇਰਾ ਮਨ ਕੀਆ ਮਤੀ ਖਿੰਡੀਆਂ ਬਹੁਤ ਪਏ ਅਸਗਾਹ ਗੋਤੇ ਖਾਹੇ ਨਾ ਨਿਕਲੈ ਤੀਜਾ ਮੁਹੀ ਗਰਾਹ ਭੁਖ ਤਿਖਾ ਦੁਇ ਭੌਂਕੀਆਂ ਖਾਦਾ ਹੋਏ ਸੁਆਹ ਪੀ ਖਾਣੇ ਸਿਉ ਦੋਸਤੀ ਚੌਥਾ ਆਈ ਊਂਗ ਅੱਖੀ ਮੀਟ ਪਵਾਰ ਗਿਆ ਪੀ ਉਠ ਰਚਿਓ ਨਵਾਦ ਸਹਿ ਵਰਿਆਂ ਕੀ ਪੀੜ ਬੱਦੀ ਸਬੇ ਵੇਲਾ ਵਖਤ ਸਭ ਜੇ ਅਠੀ ਭੌ ਹੋਏ ਨਾਨਕ ਸਾਹਿਬ ਮਨ ਵਸੈ ਸੱਚਾ ਨਾਵਣ ਹੋਏ ਮਹੱਲਾਦੂ